ਸਾਰਗ ਮਹੱਲਾ ਪੰਜਵਾ। ਹਰ ਹਰੇ ਹਰ ਮੁਖੋਂ ਬੋਲ,
ਹੇ ਭਾਈ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਸੰਸਿਆਂ ਨੂੰ ਹਰਨ ਵਾਲਾ ਹੈ, ਉਸ ਨੂੰ ਮੁਖੋਂ ਬੋਲਣਾ ਕਰੋ ਉਚਾਰੋ।
ਹਰ ਹਰੇ ਮਨ ਧਾਰੇ।
ਹਰ ਹਰੇ ਜੋ ਸਭਨਾਂ ਦੇ ਤਾਈਂ ਹਰ ਜੋ ਪ੍ਰਵਾਨ ਕਰ ਸੰਸੇ ਦਾ ਹਾਰਕ ਹੈ, ਹਰੇ ਜੋ ਪਰਮੇਸ਼ਰ ਸੰਸੇ ਦਾ ਹਾਰਕ ਹੈ, ਉਸ ਨੂੰ ਮਨ 'ਚ ਧਾਰਨਾ ਕਰੇ, ਵਸਾਵੇ।
ਰਹਾਉ। ਸ਼ਰਵਨ ਸੁਨਨ ਭਗਤ ਕਰਨ,
ਹਰ ਵਕਤ ਕੰਨਾਂ ਨਾਲ ਮਹਾਰਾਜ ਦਾ ਨਾਮ ਸੁਣਦਾ ਹੀ ਰਹੇ, ਸਰੀਰ ਕਰਕੇ ਮਹਾਰਾਜ ਦੀ ਭਗਤੀ ਕਰਦਾ ਹੀ ਰਹੇ।
ਅਨਕ ਪਾਤਕ ਪੁਨਹ ਚਰਨ।
ਇਹ ਅਨੇਕਾਂ ਜਿਹੜੇ ਜਨਮਾਂ ਦੇ ਪਾਤਕ ਪਾਪ ਹੋਏ ਨਾ, ਉਹਨਾਂ ਦੀ ਨਿਵਰਤੀ ਵਾਸਤੇ ਪ੍ਰਾਸ਼ਚਿਤ ਹੈ ਤੇ ਅਨੇਕਾਂ ਪੁੰਨਾਂ ਦੀ ਪ੍ਰਵਿਰਤੀ ਵਾਸਤੇ ਪੁਨਸ਼ਚਰਨ ਹੈ। ਜਿਹੜਾ ਪੁੰਨਾਂ 'ਚ ਪ੍ਰਵਿਰਤ ਹੋਣਾ, ਇਹਦਾ ਨਾਮ ਪੁਨਸ਼ਚਰਨ ਹੁੰਦਾ ਹੈ। ਪਾਪਾਂ ਦੀ ਨਿਵਰਤੀ ਦਾ ਨਾਮ ਪ੍ਰਾਸ਼ਚਿਤ ਹੁੰਦਾ ਹੈ। ਅਨੇਕਾਂ ਪਾਪਾਂ ਦੇ ਨਿਵਰਤੀ ਵਾਸਤੇ ਤੇ ਪੁੰਨਾਂ 'ਚ ਪ੍ਰਵਿਰਤ ਹੋਣ ਵਾਸਤੇ ਪੁਨਸ਼ਚਰਨ ਹਨ, ਪੁੰਨਾਂ 'ਚ ਪ੍ਰਵਿਰਤ ਹੋਣ ਰੂਪ।
ਸਰਨ ਪਰਨ ਸਾਧੂ,
ਸਾਧੂ ਮਹਾਤਮਾ ਦੀ ਸ਼ਰਨ ਪਰਨ ਆਸਰਾ, ਸ਼ਰਨ ਦਾ ਆਸਰਾ ਪੈਣਾ ਕਰੀਏ ਸਾਧ ਮਹਾਤਮਾ ਦੇ।
ਆਨ ਬਾਨ ਵਿਸਾਰੇ।
ਇਹ ਆਨ ਥਾਨ ਵਸਾਰੇ ਵੀ ਕਰਦੇ ਪਾਠ, ਆਨ ਹੋਰ ਥਾਂ ਸਾਰੇ ਭੁਲਾ ਦਿਓ, ਕਿਸੇ ਥਾਂ ਦੀ ਇੱਛਾ ਨਾ ਰੱਖੋ। ਆਨ ਬਾਣ ਵਸਾਰੇ ਵਾਲੀਆਂ ਬੀੜਾਂ 'ਚ ਇਹੋ ਹੀ ਪਾਠ ਆਉਂਦਾ ਹੁਣ। ਆਨ ਬਾਣ ਆਦਤਾਂ ਜਿਹੜੀਆਂ ਹੋਰ ਵਸਾਰ ਦਿਓ, ਬਾਣ ਆਨ ਬਾਣ ਵਸਾਰੇ, ਆਨ ਜਿਹੜੀਆਂ ਹੋਰ ਆਦਤਾਂ ਵਸਾਰੋ, ਬਾਣੀਆਂ ਹੋਰ ਜਿਹੜੀਆਂ ਉਹਨਾਂ ਨੂੰ ਵੀ ਵਸਾਰ ਦਿਓ। ਤੇ ਆਨ ਬਾਣ ਆਨ ਹੋਰ ਕੇ ਇਹਨੂੰ ਬਾਣ ਦੁੱਖ ਦੇਣਾ, ਇਹਨੂੰ ਵੀ ਵਿਦਿਆ ਕਰ ਦਿਓ। ਆਨ ਬਾਣ ਆਨ ਦੁਆਇਤ ਕਰਕੇ ਬਾਣ ਦੁੱਖ ਆਣਗੇ, ਇਹਨਾਂ ਨੂੰ ਵਿਸਰਜਨ ਕਰੋ।
ਹਰ ਚਰਨ ਪ੍ਰੀਤ,
ਆਨ ਥਾਨ ਮੁੱਖ ਪਾਠ ਪੁਰਾਣੀ ਬੀੜਾਂ ਦਾ ਹੈ।
ਹਰ ਚਰਨ ਪ੍ਰੀਤ ਨੀਤ ਨੀਤ,
ਹਰੀ ਦੇ ਚਰਨਾਂ ਕੋਲੋਂ ਦੀ ਪ੍ਰੀਤੀ ਨਿਤ ਨਿਤ ਕਰੋ ਹੇ ਭਾਈ।
ਪਾਵਨਾ ਮਹਿ ਮਹਾ ਪੁਨੀਤ।
ਪਵਿੱਤਰਾਂ ਚੋਂ ਬੜੀ ਭਾਰੀ ਇਹ ਪਵਿੱਤਰ ਦਾਤ ਹੈ।
ਸੇਵਕ ਭੈ ਦੂਰ ਕਰਨ,
ਮਹਾਰਾਜ ਸਾਹਿਬ ਸੇਵਕਾਂ ਦੇ ਭੈ ਜੰਮਣ ਮਰਨ ਦਾ ਦੂਰ ਕਰ ਦਿੰਦੇ ਹਨ।
ਕਲਮਲ ਦੋਖ ਜਾਰੇ।
ਉਹਨਾਂ ਦੇ ਕਲਮਲ ਪਾਪ ਜਿਹੜੇ ਐ, ਦੋਸ਼ ਸ਼ਬਦ ਸਪਰਸ਼ ਆਦਿਕ ਸਾਰੇ ਅਭਿਆਸ ਬ੍ਰਹਮ ਅਭਿਆਸ ਰੂਪੀ ਅੱਗ 'ਚ ਸਾੜ ਦਿੱਤੇ।
ਕਹਿਤ ਮੁਕਤ ਸੁਨਤ ਮੁਕਤ,
ਜਿਹੜੇ ਮਹਾਰਾਜ ਦੇ ਨਾਮ ਨੂੰ ਕਹਿੰਦੇ ਉਹ ਵੀ ਮੁਕਤ ਹੋ ਜਾਂਦੇ ਐ, ਜਿਹੜੇ ਸੁਣਦੇ ਆ ਉਹ ਵੀ ਮੁਕਤ ਹੋ ਜਾਂਦੇ ਹਨ।
ਰਹਿਤ ਜਨਮ ਰਹਤੇ।
ਜਿਹੜੇ ਭਾਈ ਰਹਿਣੀ ਰੱਖਦੇ ਉਹ ਵੀ ਜੰਮਾਂ ਤੋਂ ਜਨਮਾਂ ਤੋਂ ਰਹਿਤ ਹੋ ਜਾਂਦੇ ਐ। ਰਹਿਣੀ ਰੱਖਣ ਵਾਲੇ ਵੀ ਜਨਮਾਂ 'ਚ ਨਹੀਂ ਆਉਂਦੇ, ਜਨਮਾਂ ਤੋਂ ਰਹਿਤ ਹੋ ਜਾਂਦੇ ਐ। ਰਹਿਤ ਜਨਮ ਰਹਿਤੇ, ਜਿਹੜੇ ਰਹਿਤ ਹੈ ਭਜਨ ਤੋਂ, ਸੁਣਨ ਤੋਂ, ਕਰਨ ਤੋਂ, ਉਹ ਜਨਮ ਦੇ ਹੀ ਰਹਿੰਦੇ ਐ, ਉਹ ਤਾਂ ਜੰਮਣ ਮਰਨ 'ਚ ਹੀ ਪਏ ਰਹਿੰਦੇ ਹਨ। ਜਿਹੜੇ ਰਹਿਣੀ ਰੱਖਦੇ ਉਹ ਜਨਮਾਂ ਤੋਂ ਰਹਿਤ ਹੋ ਜਾਂਦੇ, ਮਿਟ ਜਾਂਦੇ ਉਹਨਾਂ ਜੰਮਣ ਮਰਨ।
ਰਾਮ ਰਾਮ ਸਾਰ ਭੂਤ,
ਹੇ ਭਾਈ, ਰਮਿਆ ਹੋਇਆ ਜੋ ਰਾਮ ਹੈ, ਇਹੋ ਹੀ ਸਾਰ ਭੂਤ ਸਾਰ ਰੂਪ ਹੈ, ਅਸਲੀ ਸਰੂਪ ਹੈ।
ਨਾਨਕ ਤਤ ਵਿਚਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਤਤ ਸਿਧਾਂਤ ਵਿਚਾਰ ਕੇ ਤੁਹਾਨੂੰ ਭਾਈ ਦੱਸਿਆ ਹੈ ਇਹ।
ਸਾਰਗ ਮਹੱਲਾ ਪੰਜਵਾ। ਨਾਮ ਭਗਤ ਮਾਗ ਸੰਤ,
ਹੇ ਭਾਈ, ਸੰਤਾਂ ਦੇ ਪਾਸੋਂ ਪਰਮੇਸ਼ਰ ਦਾ ਨਾਮ ਤੇ ਪਰਮੇਸ਼ਰ ਦੀ ਭਗਤੀ ਤੇ ਸੰਤਾਂ ਦਾ ਸੰਗ ਵਾਹਿਗੁਰੂ ਦੇ ਪਾਸੋਂ ਮੰਗਣਾ ਕਰ।
ਤਿਆਗ ਸਗਲ ਕਾਮੀ।
ਜਿਹੜੀਆਂ ਕਾਮਨਾ ਤੇਰੇ ਅੰਦਰ ਫੁਰਦੀਆਂ ਨਾ, ਕਾਮੀਆਂ ਵਕਾਰੀਆਂ, ਇਹ ਸਾਰੀਆਂ ਕਾਮਨਾ ਛੱਡ ਦੇ।
ਰਹਾਉ ਪ੍ਰੀਤ ਲ
ਹੋਰ ਜਿਹੜੇ ਸਕਾਮ ਕਰਮਾਂ ਨੂੰ ਸਾਰਿਆਂ ਦਾ ਤਿਆਗ ਕਰ।
ਰਹਾਉ ਪ੍ਰੀਤ ਲਾਏ ਹਰ ਧਿਆਏ,
ਪ੍ਰੇਮ ਲਾ ਕੇ ਮਹਾਰਾਜ ਸਾਹਿਬ ਨੂੰ ਧਿਆਇਆ ਕਰ।
ਗੁਣ ਗੋਬਿੰਦ ਸਦਾ ਗਾਏ।
ਗੋਬਿੰਦ ਪਰਮੇਸ਼ਰ ਦੇ Kirtan ਚ ਪਾ ਕੇ ਸਦਾ ਗੁਣ ਗਾਇਆ ਕਰ।
ਹਰ ਜਨ ਕੀ ਰੇਨ ਬਾਂਸ਼,
ਜੋ ਮਹਾਰਾਜ ਦੇ ਭਗਤ ਜਨਾਂ ਦੇ ਚਰਨਾਂ ਦੀ ਧੂੜ ਬਾਂਹ ਚਾਹਣਾ ਕਰ।
ਦੈਨ ਹਾਰ ਸੁਆਮੀ।
ਦੇਣ ਵਾਲਾ ਮਾਲਕ ਹੈ, ਕਿਰਪਾ ਕਰਕੇ ਬਖਸ਼ ਦੇਵੇਗਾ।
ਸਰਬ ਕੁਸਲ ਸੁਖ ਬਿਸਰਾਮ,
ਜੀ ਸਾਰਿਆਂ 'ਚ ਕੁਸ਼ਲ ਆਨੰਦ ਦੇ ਦੇਣ ਵਾਲਾ ਹੈ, ਉਹਦੇ ਸੁਖ ਸਰੂਪ ਚ ਵਸਣਾ ਸਰਬ ਕੁਸ਼ਲ।
ਸਰਬ ਕੁਸਲ ਸੁਖ ਬਿਸਰਾਮ।
ਸਾਰਿਆਂ ਤੁਹਾਡੇ ਵਿਹਾਰਾਂ ਨੂੰ ਕੁਸ਼ਲ ਚਤਰਾਈ ਦੇ ਨਾਲ ਪੂਰੇ ਕਰੇਗਾ। ਸੁਖ ਸਰੂਪ ਚ ਤੁਹਾਡਾ ਵਿਸਰਾਮ ਹੋਵੇਗਾ। ਸਰਬ ਤਰ੍ਹਾਂ ਕਰਕੇ ਕੁਸ਼ਲ ਪ੍ਰਸੰਨਤਾ ਹੋਵੇਗੀ ਤੁਹਾਡੇ ਅੰਦਰ, ਸੁਖ ਸਰੂਪ ਚ ਤੁਹਾਡਾ ਟਿਕਾ ਹੋਵੇਗਾ।
ਆਨ ਦਾ ਆ
ਸਾਰਿਆਂ ਵਿਹਾਰਾਂ 'ਚ ਕੁਸ਼ਲ ਚਤੁਰ ਹੋ ਜਾਓਗੇ ਅਤੇ ਸਾਰਿਆਂ 'ਚ ਕੁਸ਼ਲ ਆਨੰਦ ਸਰੂਪ ਨੂੰ ਜਾਣ ਕੇ ਸੁਖ ਸਰੂਪ 'ਚ ਤੁਹਾਡਾ ਵਿਸਰਾਮ ਟਿਕਾ ਹੋਵੇਗਾ।
ਆਨ ਦਾ ਆਨੰਦ ਨਾਮ,
ਹੇ ਭਾਈ, ਦੁਨੀਆ ਦੇ ਜਿੰਨੇ ਭੋਗਾਂ ਦੇ ਆਨੰਦ ਹੈ, ਰਾਜ ਦੇ ਆਨੰਦ ਹੈ, ਸਵਰਗ ਦੇ ਆਨੰਦ ਹੈ, ਬ੍ਰਹਮ ਲੋਕ ਦੇ ਆਨੰਦ ਹੈ, ਸਾਰਿਆਂ ਆਨੰਦਾਂ ਚੋਂ ਦੁਆਇ ਤੋਂ ਰਹਿਤ ਕਰਨ ਵਾਲਾ ਆਨੰਦ ਸਰੂਪ ਪਰਮੇਸ਼ਰ ਦਾ ਨਾਮ ਹੈ।
ਜਮ ਕੀ ਕਛ ਨਾਹਿ ਤਰਾਸ।
ਜਿਸ ਨਾਮ ਦੇ ਆਨੰਦ ਕਰਕੇ ਜਮਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ ਹੈ, ਉਹ ਅੰਤਰਜਾਮੀ ਪਰਮੇਸ਼ਰ ਦਾ Simran ਕਰ।
ਸਿਮਰ ਅੰਤਰ ਜਾਮੀ, ਏਕ ਸਰਨ
ਸਰਬ ਕੁਸ਼ਲ ਸੁਖ ਵਿਸਰਾਮ, ਸਾਰੇ ਬਿਹਾਰਾਂ 'ਚ ਵੀ ਕੁਸ਼ਲ ਚਤੁਰ ਹੋ ਜਾਏਗਾ, ਸੁਖ ਦੇ ਨਾਲ ਪਰਿਵਾਰ 'ਚ ਵੀ ਵਿਸਰਾਮ ਕਰੇਗਾ। ਆਨੰਦ ਤੇਰੇ ਤਾਈਂ ਇਸ ਲੋਕ 'ਚ ਵੀ ਹੋਵੇਗਾ, ਆਨੰਦ ਪਰਲੋਕ 'ਚ ਵੀ ਹੋਵੇਗਾ। ਨਾਮ ਜਪਣੇ ਕਰਕੇ ਜਮਾਂ ਦੀ ਵੀ ਡਰੀ ਆਦਿ ਕੋਈ ਨਹੀਂ ਰਹੇਗੀ।
ਸਿਮਰ ਅੰਤਰ
ਆਨੰਦ ਸਰੂਪ ਦੇ ਆਨੰਦ ਨੂੰ ਪਾ ਕੇ ਆਨੰਦ ਹੋਵੇਗਾ।
ਸਿਮਰ ਅੰਤਰ ਜਾਮੀ,
ਅੰਤਰਜਾਮੀ ਅਕਾਲ ਪੁਰਖ ਦਾ Simran ਕਰ।
ਏਕ ਸਰਨ ਗੋਬਿੰਦ ਚਰਨ।
ਇੱਕ ਸ਼ਰਨ ਲੈ ਗੋਬਿੰਦ ਪਰਮੇਸ਼ਰ ਦੇ ਚਰਨਾਂ ਦੀ।
ਸੰਸਾਰ ਸਗਲ ਤਾਪ ਹਰਨ,
ਇਸ ਪ੍ਰਕਾਰ ਸਾਰੇ ਸੰਸਾਰ ਦਾ ਜਿਹੜਾ ਤਾਪ ਦੁੱਖ ਹੈ, ਉਹ ਹਰਨ ਮੇਟਣ ਵਾਲਾ ਉਹ ਪਰਮੇਸ਼ਰ।
ਨਾਵ ਰੂਪ ਸਾਧ ਸੰਗ,
ਮਹਾਰਾਜ ਦੀ ਸਾਧ ਸੰਗਤ ਜਿਹੜੀ ਬੇੜੀ ਦੀ ਨਿਆਈ ਹੈ ਸੰਸਾਰ ਤੋਂ ਪਾਰ ਕਰਨ ਵਾਲੀ।
ਨਾਨਕ ਪਾਰ ਗਰਾਮੀ।
ਸਤਿਗੁਰੂ ਜੀ ਕਹਿੰਦੇ ਗ੍ਰਾਮ ਸਮੂਹ ਸੰਸਾਰ ਤੋਂ ਪਾਰ ਹੋ ਜਾਂਦੇ ਹਨ।
ਸਾਰਗ ਮਹੱਲਾ ਪੰਜਵਾ। ਗੁਣ ਲਾਲ ਗਾਵੋ ਗੁਰ ਦੇਖੇ,
ਹੇ ਭਾਈ, ਲਾਲ ਪਿਆਰੇ ਦੇ ਗੁਣ ਗਾਉਣਾ ਕਰੋ। ਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਮਹਾਰਾਜ ਸਾਹਿਬ ਉਹ ਗੁਰੂ ਚੇਤਨ ਨੂੰ ਵੇਖ ਲਈਦਾ। ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰੀਏ ਤੇ ਲਾਲ ਪਿਆਰੇ ਦੇ ਗੁਣ ਗੁਰੂ ਸਾਹਿਬ ਜੀ ਗਾਉਣਾ ਕਰਦੇ ਹੈ, ਉਹਨਾਂ ਦੇ ਉਪਦੇਸ਼ ਦੁਆਰਾ ਆਪਣੇ ਪਿਆਰੇ ਦੇ ਗੁਣਾਂ ਨੂੰ ਗਾਓ ਤੇ ਸਤਿਗੁਰਾਂ ਦੇ ਦਰਸ਼ਨ ਦੇਖਦੇ ਰਹੋ।
ਪੰਚਾ ਤੇ ਏਕ ਛੂਟਾ।
ਇਉਂ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਤੋਂ ਇਹ ਜੀਵ ਇੱਕ ਛੁੱਟ ਗਿਆ ਵਿਚਾਰਾ ਜਿਹੜਾ ਵਸ ਪਿਆ ਸੀ।
ਜੋ ਸਾਧ ਸੰਗ ਪਗ ਰਉ
ਜਦੋਂ ਸਾਧ ਸੰਗਤ ਦੇ ਚਰਨਾਂ 'ਚ ਰਉ ਰਮੇ ਰਚੇ, ਪਗਰੋ ਪਕੜਨਾ ਕੀਤਾ ਸਤਸੰਗਤ ਦੇ ਤਾਂ ਹੀ ਪਕੜੀ ਟੇਕ,
ਰਹਾਉ।
ਪਾਠ ਪਗਰੋ ਹੀ ਕਰਨਾ।
ਰਹਾਉ ਦ੍ਰਿਸ਼ਟੋ ਕਛ ਸੰਗ ਨਾ ਜਾਏ।
ਜਿਹੜਾ ਦ੍ਰਿਸ਼ਟਮਾਨ ਪਦਾਰਥ ਹੈ, ਇਹ ਕੋਈ ਪਦਾਰਥ ਨਾਲ ਨਹੀਂ ਜਾਣਾ ਹੈ।
ਮਾਨ ਤਿਆਗ ਮੋਹਾ,
ਹੇ ਜੀਵ, ਮਾਣ ਛੱਡ, ਹੰਕਾਰ ਛੱਡ ਪਦਾਰਥਾਂ ਦਾ, ਗੁਣਾਂ ਦਾ, ਮੋਹ ਛੱਡ ਸਰੀਰਾਂ ਦਾ।
ਏਕੈ ਹਰ ਪ੍ਰੀਤ ਲਾਏ।
ਇੱਕੋ ਇੱਕ ਵਾਹਿਗੁਰੂ ਨਾਲ ਪ੍ਰੀਤੀ ਹਰੀ ਨਾਲ ਲਾ ਲੈ।
ਮਿਲ ਸਾਧ ਸੰਗ ਸੋਹਾ,
ਇਉਂ ਸਾਧ ਸੰਗਤ ਚ ਮਿਲ ਕੇ ਸੋਭਾ ਨੀਕ ਸੋਭਾ ਪਾਏਗਾ, ਸੋਭਨੀਕ ਹੋਵੇਗਾ।
ਪਾਇਓ ਹੈ ਗੁਣ ਨਿਧਾਨ।
ਉਹਨਾਂ ਪੁਰਖਾਂ ਨੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੂੰ ਪਾ ਲਿਆ ਹੈ।
ਸਗਲ ਆਸ ਪੂਰੀ,
ਸਾਰੀਆਂ ਆਸਾਂ ਉਹਨਾਂ ਦੀਆਂ ਲੋਕ ਪਰਲੋਕ ਦੀਆਂ ਪੂਰੀਆਂ ਹੋ ਗਈਆਂ।
ਨਾਨਕ ਮਨ ਆਨੰਦ ਭਏ।
ਸਤਿਗੁਰੂ ਜੀ ਕਹਿੰਦੇ ਮਨ ਚ ਆਨੰਦ ਸਰੂਪ ਨੂੰ ਪਾ ਕੇ ਆਨੰਦ ਹੋ ਗਏ।
ਗੁਰ ਬਿਖਮ ਗਾਰ ਤੋਰੀ।
ਗੁਰੂ ਸਾਹਿਬ ਨੇ ਸੰਸੇ ਗ੍ਰੰਥੀ, ਕਰਮ ਗ੍ਰੰਥੀ, ਚਿਰਜਲ ਗ੍ਰੰਥੀ ਜਿਹੜੀ ਗੰਢ ਪਈ ਸੀ ਕਠਣ, ਇਹ ਤੋੜਤੀ। ਇਹ ਗੜੀ ਸੀ ਨਾ ਦੇਹ ਅਧਿਆਸ ਜਿਹੜਾ, ਇਹਨੂੰ ਵੀ ਗੁਰੂ ਸਾਹਿਬ ਨੇ ਤੋੜ ਦਿੱਤਾ ਹੈ।
ਸਾਰਗ ਮਹੱਲਾ ਪੰਜਵਾ। ਮਨ ਬਿਰਾਗੈ ਗੀ,
ਗੀ ਨਾਉ ਗਿਆਤ ਪੂਰਵਕ, ਜਦੋਂ ਮਨ ਵਿਰਾਗ ਦੇ ਸਹਿਤ ਹੋਵੇਗਾ, ਹੇ ਸਖੀ ਮਹਾਰਾਜ ਦਰਸ਼ਨ ਨੂੰ ਖੋਜਦੀ ਖੋਜਦੀ ਜੋ ਵਿਰਾਗ ਜਾਏਂਗੀ, ਉਹ ਗਿਆਤ ਪੂਰਵਕ ਉਸ ਪਰਮੇਸ਼ਰ ਦੇ ਦਰਸ਼ਨਾਂ ਦੀ ਖੋਜ ਕਰੇਂਗੀ।
ਖੋਜਤੀ ਦਰਸਾਰ। ਰਹਾਉ ਸਾਧੂ ਸੰਤਨ ਸੇਵਕੈ,
ਸਾਧੂ ਜਿਹੜੇ ਸ੍ਰੇਸ਼ਟ ਹਨ, ਸੰਤ ਸਵਾਸ ਗ੍ਰਾਸ ਜਪਣ ਵਾਲੇ, ਉਹਨਾਂ ਦੇ ਸੇਵਨ ਕਰਕੇ
ਤਿਉ ਹੀਅਰੈ ਧਿਆਇਓ।
ਇਸ ਪ੍ਰਕਾਰ ਹਿਰਦੇ ਚ ਮਹਾਰਾਜ ਨੂੰ ਧਿਆਉਣਾ ਕਰਿਓ।
ਆਨੰਦ ਰੂਪੀ ਪੇਖ ਕੈ,
ਉਹ ਪ੍ਰਿਓ ਪਿਆਰਾ ਹੈ, ਹਿਰਦੇ ਦੇ ਅੰਦਰ ਧਿਆਉਣਾ ਕਰਿਓ, ਧਿਆਇਆ ਹੈ। ਮਹਾਤਮਾ ਸੰਤਾਂ ਦੇ, ਸ੍ਰੇਸ਼ਟ ਮਹਾਤਮਾ ਦੇ ਦਰਸ਼ ਸੇਵਾ ਕਰਕੇ ਪਿਆਰੇ ਨੂੰ ਹਿਰਦੇ 'ਚ ਧਿਆਉਣਾ ਕੀਤਾ।
ਆਨੰਦ ਰੂਪੀ ਪੇਖ ਕੈ,
ਇਸ ਪ੍ਰਕਾਰ ਮੈਂ ਆਨੰਦ ਸਰੂਪ ਬ੍ਰਹਮ ਨੂੰ ਵੇਖ ਕੇ,
ਆਨੰਦ ਰੂਪੀ ਪੇਖ ਕੈ,
ਆਨੰਦ ਸਰੂਪ ਨੂੰ ਵੇਖ ਕਰਕੇ ਮੈਂ ਆਪਣੇ ਸਰੂਪ ਰੂਪੀ ਮਹਲ ਨੂੰ ਪਾਵਣਾ ਕੀਤਾ ਹੈ।
ਹਉ ਮਹਿਲ ਪਾਵੋਗੀ।
ਗੀ ਗਿਆਤ ਪੂਰਵਕ ਤੁਸੀਂ ਵੀ ਪਾਵੋਗੀਆਂ ਹੇ ਸਖੀਓ।
ਕਾਮ ਕਰੀ ਸਭ ਤਿਆਗ ਕੈ,
ਇੱਕ ਤਾਂ ਕੰਮ ਜਿਹੜੇ ਦੁਨੀਆ ਦੇ ਹੈ, ਇੱਕ ਕਲੀ ਕਲਪਨਾ ਸਾਰੀ ਛੱਡ ਕੇ, ਕਾਮ ਕਰੀ ਕਾਮ ਦੀ ਕਲਪਨਾ ਜਿਹੜੀ ਹੈ ਇਸ ਨੂੰ ਸਾਰੀ ਨੂੰ ਛੱਡ ਕੇ, ਕਲੀ ਕਲਯੁਗ ਦੇ ਜਿਹੜੇ ਭੈੜੇ ਕਰਮ ਹੈ ਉਹਨਾਂ ਨੂੰ ਛੱਡ ਕਰਕੇ, ਕਾਮ ਕਰੀ ਕਲਾ ਲੜਾਈ ਤੇ ਕਲਪਨਾ ਆਦਿਕ ਤੇ ਕਾਮਨਾ ਛੱਡ ਕੇ
ਹਉ ਸਰਨ ਪਰੋਗੀ।
ਮੈਂ ਪਰਮੇਸ਼ਰ ਦੀ ਸ਼ਰਨ ਪਵਾਂਗੀ।
ਨਾਨਕ ਸੁਆਮੀ ਘਰ ਮਿਲੇ,
ਜਦੋਂ ਮਹਾਰਾਜ ਸਾਹਿਬ ਸਵਾਮੀ ਜੀ ਕੰਠ ਦੇ ਨਾਲ ਮਿਲੇ ਅਭੇਦ ਨਿਸ਼ਚਾ ਦੇ ਕੇ,
ਹਉ ਗੁਰ ਮਨਾਵੋਗੀ।
ਹੇ ਸਖੀ ਮੈਂ ਗੀ ਪੂਰਵ ਗਿਆਤ ਪੂਰਵ ਜਦੋਂ ਗੁਰਾਂ ਨੂੰ ਮਨਾਇਆ ਤਾਂ ਮਿਲਿਆ। ਤੂੰ ਵੀ ਕਹੋ ਚੇਤੇ ਕਰ, ਜਦੋਂ ਗੁਰਾਂ ਨੂੰ ਮਨਾਵਾਂਗੀ ਮੈਂ ਤੇ ਮੈਨੂੰ ਮਿਲਣਗੇ।
ਸਾਰਗ ਮਹੱਲਾ ਪੰਜਵਾ। ਐਸੀ ਹੋਏ ਪਰੀ,
ਹੇ ਸੰਤ ਜਨੋ, ਅਹੀ ਜੀ ਹੁਣ ਹੋ ਪਈ ਹੈ।
ਜਾਣਤੇ ਦਇਆਰ।
ਦਿਆਲੂ ਮਹਾਰਾਜ ਸਾਹਿਬ ਸਾਡੀ ਪ੍ਰੀਤੀ ਨੂੰ ਜਾਣਦੇ ਹਨ ਜਿੰਨੀ ਕੁ ਲੱਗ ਗਈ ਹੈ।
ਰਹਾਉ ਮਾਤਰ ਪਿਤਰ ਤਿਆਗ ਕੈ,
ਅਸੀਂ ਤਾਂ ਹੁਣ ਮਾਂ ਦਾ ਪਿਆਰ ਛੱਡ ਕੇ, ਪਿਓ ਦਾ ਪਿਆਰ ਛੱਡ ਕੇ
ਮਨ ਸੰਤਨ ਪਾਹੇ ਬੇਚਾਇਓ।
ਮਨ ਸਾਧ ਸੰਗਤ ਦੇ ਪਾਸ ਹੀ ਆਪਣੇ ਆਪ ਨੂੰ ਵੇਚ ਦਿੱਤਾ ਹੈ।
ਜਾਤ ਜਨਮ ਕੁਲ ਖੋਈਐ,
ਸੰਤਾਂ ਨੇ ਐਸੀ ਕਿਰਪਾ ਕੀਤੀ, ਸਾਡੀ ਜਾਤ ਦਾ ਮਾਨ ਵੀ ਮੇੜਤਾ, ਕੁਲ ਦਾ ਮਾਨ ਵੀ ਮੇੜਤਾ, ਸਾਰੀ ਗੁਆਤੀ। ਜਾਤ ਪੰਜਾਂ ਤੱਤਾਂ ਕਰਕੇ ਇਸ ਨੀਚ ਸਰੀਰ ਸੀ ਅਤੇ ਇਸੇ ਪ੍ਰਕਾਰ ਜਨਮ ਪੰਜਾਂ ਤੇ ਕੁਲ ਜਿਹੜੀ ਸੀ ਆਸਰੀ ਸੰਪਦਾ ਇਹ ਸਾਰੀ ਮੇਟ ਦਿੱਤੀ ਹੈ।
ਹਉ ਹਉ ਗਾਵੋ ਹਰ ਹਰੀ।
ਹੁਣ ਅਸੀਂ ਸਾਨੂੰ ਅਚੁੱਤ ਕੁਲ ਵਾਲੇ ਬਣਾ ਲਿਆ। ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਨੂੰ ਸਖੀ ਅਸੀਂ ਗਾਉਂਦੇ ਹਾਂ।
ਲੋਕ ਕੁਟੰਬ ਤੇ ਟੂਟੀਐ,
ਇਹ ਲੋਕ ਜਿਹੜੇ ਹਨ ਸੰਬੰਧੀ ਕੁਟੰਬ ਇਸਤਰੀ ਤੋਂ ਵਧਿਆ ਪਰਿਵਾਰ, ਇਹਦੇ ਨਾਲੋਂ ਮੋਹ ਜੇ ਟੁੱਟ ਜਾਵੇ।
ਪ੍ਰਭ ਕਿਰਤ ਕਿਰਤ ਕਰੀ।
ਇਉਂ ਪ੍ਰਭੂ ਜਿਹੜਾ ਸਾਰਿਆਂ ਕੰਮਾਂ ਨੂੰ ਕਰਨ ਵਾਲਾ ਹੈ ਨਾ, ਇਸ ਜੀਵ ਦੀ ਕਿਰਤ ਦੇਖ ਕੇ ਨਿਸ਼ਕਾਮ ਕਰਮਾਂ ਦੀ ਕਿਰਤ ਕਿਰਤ ਨਿਹਾਲ ਕਰ ਦਿੰਦਾ, ਕਲਿਆਣ ਕਰ ਦਿੰਦਾ ਉਹ ਪਰਮੇਸ਼ਰ।
ਗੁਰਮੁਖ ਉਪਦੇਸਿਆ,
ਮੈਨੂੰ ਸਤਿਗੁਰਾਂ ਨੇ ਇਹੋ ਹੀ ਪਵਿੱਤਰ ਉਪਦੇਸ਼ ਦਿੱਤਾ ਹੈ।
ਨਾਨਕ ਸੇਵ ਏਕ ਹਰੀ।
ਸਤਿਗੁਰੂ ਜੀ ਕਹਿੰਦੇ ਨੇ ਇੱਕ ਹਰੀ ਅਕਾਲ ਪੁਰਖ ਦਾ ਹੀ ਸੇਵਨ ਕਰੋ।
ਸਾਰਗ ਮਹੱਲਾ ਪੰਜਵਾ। ਲਾਲ ਲਾਲ ਮੋਹਨ ਗੋਪਾਲ ਤੂੰ,
ਹੇ ਮਹਾਰਾਜ, ਲਾਲ ਜਿਹੜੇ ਦੁਨੀਆ 'ਚ ਬੇਕੀਮਤੇ ਹੈ, ਉਹਨਾਂ ਨੂੰ ਵੀ ਤੂੰ ਉਦੋਂ ਵੀ ਤੂੰ ਲਾਲ ਬੇਕੀਮਤਾ ਹੈ। ਹੇ ਲਾਲ ਪਿਆਰਿਆਂ ਤੋਂ ਪਿਆਰੇ ਹੇ ਪਰਮੇਸ਼ਰ, ਮੋਹਨ ਸਾਰਿਆਂ ਨੂੰ ਮੋਹਿਤ ਕਰਨ ਵਾਲੇ ਪ੍ਰਿਥਵੀ ਦੇ ਪਾਲਕ ਤੁਸੀਂ ਸਾਨੂੰ ਪਿਆਰਿਆਂ ਤੋਂ ਪਿਆਰੇ ਹੋ।
ਕੀਟ ਹਸਤ ਪਾਖਾਨ ਜੰਤ।
ਹੇ ਮਹਾਰਾਜ, ਕੀੜੀ ਆਦਿਕ ਤੇ ਹਾਥੀ ਆਦਿਕ ਸਥੂਲ ਜਿੰਨੇ ਹੈ, ਪੱਥਰਾਂ ਦੇ ਵਿੱਚ, ਪੱਥਰਾਂ ਆਦਿਕਾਂ 'ਚ, ਸਾਰਿਆਂ ਜੀਆਂ ਜੰਤਾਂ 'ਚ,
ਸਰਬ ਮੈਂ ਪ੍ਰਤਪਾਲ ਤੂੰ।
ਸਾਰਿਆਂ ਦੇ ਵਿੱਚ ਤੂੰ ਪ੍ਰਤਪਾਲਾ ਕਰਨ ਵਾਲਾ। ਪੱਥਰ ਦੇ ਕੀੜੇ ਪਾਥਰ ਕੀਟ ਗੁਪਤ ਹੋਏ ਰਹਿਚਾ, ਤਾਂ ਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੀ ਕੋ ਮਾਤਰੇ ਜੀ ਡਰਾਹੀ। ਉਹਨਾਂ ਦੀ ਵੀ ਤੂੰ ਪਾਲਣਾ ਕਰਨ ਵਾਲਾ ਸੱਚੇ ਪਾਤਸ਼ਾਹ, ਹਾਥੀਆਂ ਨੂੰ ਵੀ, ਕੀੜਿਆਂ ਨੂੰ ਵੀ, ਪੱਥਰਾਂ ਦੇ ਜੰਤਾਂ ਨੂੰ ਵੀ, ਸਾਰਿਆਂ ਦੇ ਵਿੱਚ ਰਹਿ ਕੇ ਸਾਰਿਆਂ ਦੀ ਪ੍ਰਤਿਪਾਲਾ ਕਰਦਾ ਹੈ।
ਰਹਾਉ ਨਹਿ ਦੂਰ ਪੂਰ ਹਜੂਰ ਸੰਗੇ।
ਹੇ ਮਹਾਰਾਜ, ਤੂੰ ਦੂਰ ਨਹੀਂ ਹੈ, ਜਿਵੇਂ ਨਿਆਇਕ ਤੈਨੂੰ ਇੱਕ ਦੇਸੀ ਦੱਸਦੇ ਹੈ, ਤੂੰ ਪੂਰਨ ਹੈ ਸੱਚੇ ਪਾਤਸ਼ਾਹ, ਹਜ਼ੂਰ ਸਾਹਮਣੇ ਹੈ, ਸਾਰਿਆਂ ਦੇ ਸੰਗੀ ਹੈ, ਨੇੜੇ ਤੋਂ ਨੇੜੇ ਹੈ, ਆਤਮਾ ਹੈ।
ਸੁੰਦਰ ਰਸਾਲ ਤੂੰ।
ਸੁੰਦਰ ਸੱਚੇ ਆਨੰਦ ਰੂਪ ਹੈ, ਰਸ ਦਾ ਆਲ ਘਰ ਹੈ ਤੂੰ ਹੇ ਪਰਮੇਸ਼ਰ।
ਨਹਿ ਬਰਨ ਬਰਨ ਨਹਿ ਕੁਲਹਿ ਕੁਲ।
ਤੇਰਾ ਬਰਨਾ ਚੋਂ ਬਰਨ ਖੱਤਰੀ ਬ੍ਰਾਹਮਣ ਸੂਦ ਵੈਸ ਆਦਿ ਕੋਈ ਰੰਗ ਬਰਨ ਨਹੀਂ ਹੈ ਮਹਾਰਾਜ। ਰੰਗਾਂ ਵਿੱਚ ਕੋਈ ਸ਼ਾਮ ਆਦਿ ਤੇਰਾ ਰੰਗ ਨਹੀਂ, ਸਿਆਮ ਮੂਰਤ ਨਾ ਹੈ, ਰੰਗਾਂ ਚੋਂ ਰੰਗ ਵੀ ਨਹੀਂ ਹੈ ਤੇਰਾ ਕਿਸੇ ਪ੍ਰਕਾਰ ਦਾ ਕੋਈ ਵਰਣਨ ਕਥਨ ਕਰਨ ਵਾਲਿਆਂ ਦੀ ਤੇਰਾ ਕਥਨ ਨਹੀਂ ਬਣਦਾ, ਅਕਥ ਹੈ ਤੂੰ।
ਨਹਿ ਕੁਲਹਿ ਕੁਲ।
ਨਾ ਕੋਈ ਕੁਲਾਂ ਵਿੱਚੋਂ ਤੇਰੀ ਕੁਲ ਦੱਸੀ ਜਾ ਸਕਦੀ ਹੈ, ਮੂਹੀਆਂ ਜਿਹੜੀਆਂ ਲੋਕਾਂ ਦੀਆਂ ਹਨ।
ਨਾਨਕ ਪ੍ਰਭ ਕਿਰਪਾਲ ਤੂੰ।
ਤੂੰ ਪ੍ਰਭੂ ਹੈ, ਕਿਰਪਾਲੂ ਹੈ, ਹੇ ਪਰਮੇਸ਼ਰ ਸਤਿਗੁਰੂ ਜੀ ਫਰਮਾਉਂਦੇ ਹਨ।
ਸਾਰਗ ਮਹੱਲਾ ਪੰਜਵਾ। ਕਰਤ ਕੇਲ ਬਿਖੈ ਮੇਲ।
ਹੇ ਜੀਵ, ਤੂੰ ਵਿਸ਼ਿਆਂ ਦੇ ਚ ਆਪਣੇ ਚਿੱਤ ਨੂੰ ਮਿਲਾ ਮਿਲਾ ਕੇ ਹਰ ਵਕਤ ਕੇਲ ਆਨੰਦ ਮਾਣਦਾ ਹੈ, ਕਹਿੰਦਾ ਮੈਨੂੰ ਬੜਾ ਆਨੰਦ ਆਉਂਦਾ ਵਿਸ਼ਿਆਂ ਦੇ ਭੋਗਣ ਵਿੱਚ।
ਚੰਦਰ ਸੂਰ ਮੋਹੇ।
ਤੈਨੂੰ ਪਤਾ ਨਹੀਂ ਇਹ ਵਿਸ਼ੇ ਏਡੇ ਪਰਬਲ ਹੈ, ਚੰਦਰ ਸੂਰ ਮੋਹੇ। ਚੰਦਰਮਾ ਨੇ ਆਪਦੇ ਗੁਰੂ ਬ੍ਰਿਹਸਪਤ ਦਾ ਜਾਣ ਲੱਗਾ ਤਪ ਕਰਨ ਗਿਆ, ਆਪਣੀ ਇਸਤਰੀ ਕੋਲੇ ਛੱਡ ਗਿਆ। ਉਹਨੂੰ ਉਦੋਂ ਮਗਰੋਂ ਇਸਤਰੀ ਦੀ ਪ੍ਰੇਰਣਾ ਕਰਕੇ ਬੁੱਧ ਨਾਮੇ ਪੁੱਤਰ ਪੈਦਾ ਕਰ ਲਿਆ ਅਤੇ ਗੌਤਮ ਦੇ ਘਰ ਜਾ ਕੇ ਕੁੱਕੜ ਬਣ ਕੇ ਬਾਂਗ ਦਿੱਤੀ ਤੇ ਉਸ ਨੂੰ ਕਲੰਕ ਲਾ ਦਿੱਤਾ। ਇਸ ਪ੍ਰਕਾਰ ਚੰਦਰਮਾ ਦੀ ਹਾਲਤ ਹੋਈ ਤੇ ਸੂਰਜ ਨੇ ਬਰਚਲਾ ਨਾਮੇ ਇਸਤਰੀ ਨੂੰ ਖੁਸ਼ ਕਰਨ ਵਾਸਤੇ ਆਪਣੀ ਨੂੰ ਵਿਸ਼ਵਕਰਮਾ ਦੇ ਖਰਾਤ ਤੇ ਚੜ੍ਹ ਕੇ ਆਪਦਾ ਮਰਿਆ ਜਿਹੜਾ ਸੀ ਸੀ ਮੰਗਲ ਰਿਖੀ ਦੇ ਸਰਾਫ ਕਰਕੇ ਉਹ ਆਪਣੇ ਖਰਾਦ ਦਾ ਰਿਹਾ ਤੇ ਵਿੱਚੋਂ ਸੂਰਜ ਸੋਹਣਾ ਲਿਖਣ ਵਾਸਤੇ, ਖੁਸ਼ ਕਰਨ ਵਾਸਤੇ ਇਉਂ ਚੰਦਰਮਾ ਤੇ ਸੂਰਜ ਵੀ ਵਿਸ਼ਿਆਂ ਨੂੰ ਮੋਹਿਤ ਕਰ ਲਏ। ਤੂੰ ਕਿਹਦਾ ਪਾਣੀ ਹਾਰ ਹੈ? ਤੂੰ ਇਹਨਾਂ ਵਿਸ਼ਿਆਂ ਦੇ ਨਾਲ ਮੇਲ ਰੱਖਦਾ, ਕਰੀੜਾ ਕਰਦਾ, ਤੂੰ ਮਾਰਿਆ ਜਾਏਗਾ।
ਉਪਜਤਾ ਵਿਕਾਰ ਦੁੰਦਰ।
ਇਹ ਜਿਹੜੇ ਵਿਕਾਰ ਪੈਦਾ ਹੁੰਦੇ ਆ ਨਾ ਤੇਰੇ ਅੰਦਰ, ਇਹੋ ਹੀ ਦੁੰਦ ਹੈ, ਰਾਗ ਦ્વੈਖ ਤੇਰੇ ਅੰਦਰ ਫੁਰਦੇ ਰਹਿੰਦੇ। ਕਦੇ ਮੋਹ ਕਰਦਾ, ਜਿਹੜਾ ਤੇਰੇ ਵਿਕਾਰਾਂ 'ਚ ਫਰਕ ਪਾਏ ਉਹਦੇ ਨਾਲ ਵੈਰ ਕਰਦਾ ਹੈ।
ਨੌਪਰੀ ਝੁਨੰਤਕਾਰ ਸੁੰਦਰ।
ਜਦੋਂ ਨੌਪਰੀ ਪੌਂਟਿਆਂ ਦੀ, ਝਾਂਜਰਾਂ ਦੀ ਝੁੰਤਕਾਰ ਸੁੰਦਰ ਸੁਣਦਾ ਹੈ, ਉਸੇ ਵੇਲੇ ਦੁੰਦ ਮਚਾਉਣ ਵਾਲੇ, ਤੇਰੇ ਹਿਲਚਲੀ ਮਚਾਉਣ ਵਾਲੇ ਵਿਕਾਰ ਝੱਟ ਪੈਦਾ ਹੋ ਜਾਂਦੇ ਹਿਰਦੇ 'ਚ।
ਅਨੇਕ ਭਾਉ ਕਰਤ ਫਿਰਤ।
ਅਨੇਕ ਤੈਨੂੰ ਆ ਵਿਸ਼ੇਸ਼ ਕਰਕੇ ਨਿੱਘ ਆਉਂਦਾ ਇਹਨਾਂ ਵਿਸ਼ਿਆਂ 'ਚ, ਬਾਹਲਾ ਪ੍ਰੇਮ ਕਰਦਾ ਫਿਰਦਾ ਹੈ ਰਾਤ ਦਿਨ। ਅਨੇਕ ਅਨੇਕਾਂ ਹੀ ਆਦਮੀ ਇਹਦੇ ਵਿੱਚ ਅਨਦੁਆਇਤ ਦੀ ਗਿਆਤ ਵਾਲੇ ਹੋ ਕੇ ਭਾਵ ਪ੍ਰੇਮ ਕਰਦੇ ਫਿਰਦੇ ਐ।
ਬਿਨ ਗੋਪਾਲ ਧੋਹੇ।
ਬਿਨਾਂ ਗੋਪਾਲ ਦੇ ਭਜਨ ਤੋਂ ਸਾਰੇ ਧੋਖੇ 'ਚ ਆ ਗਏ, ਛਲੇ ਗਏ ਹਨਗੇ। ਇਸੇ ਪ੍ਰਕਾਰ ਉਹ ਵੀ
ਉਪਜਤਾ ਵਿਕਾਰ ਦੁੰਦਰ।
ਜਿਹੜੇ ਤੇਰੇ ਅੰਦਰ ਵਿਕਾਰ, ਨੌਪਰੀ ਚੁਨੰਤਕਾਰ ਸੁੰਦਰ, ਨੌਪਰੀ ਪੌਂਟਿਆਂ ਦੀ ਨਿਆਈ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਹੈ, ਇਹਨਾਂ ਦੀ ਝੁਣਕਾਰ ਜਦੋਂ ਆਵਾਜ਼ ਸੁਣਦਾ ਨਾ ਸੁੰਦਰ, ਉਸ ਵੇਲੇ ਤੇਰੇ ਅੰਦਰ ਦੁੰਦ ਮਚਾਉਣ ਵਾਲੇ ਰਾਗ ਦ્વੈਖ ਰੂਪ ਵਿਕਾਰ ਪੈਦਾ ਹੋ ਜਾਂਦੇ ਹਨ। ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਪੌਂਟਿਆਂ ਦੀ ਝੁਣਕਾਰ ਹੈ ਸੁੰਦਰ।
ਅਨੇਕ ਭਾਉ ਕਰਤ ਫਿਰਤ।
ਅਨੇਕ ਅਨੇਕਾਂ ਹੀ ਇਹਦੇ ਚ ਗਿਆਤ ਅਨਦੁਆਇਤ ਦੀ ਗਿਆਤ ਵਾਲੇ ਪੁਰਖ ਪ੍ਰੇਮ ਕਰਦੇ ਫਿਰਦੇ ਹਨ।
ਬਿਨ ਗੋਪਾਲ ਧੋਹੇ।
ਬਿਨਾਂ ਮਹਾਰਾਜ ਦੇ ਭਜਨ ਤੋਂ ਸਭ ਛਲੇ ਗਏ ਹਨ, ਧੋਖੇ 'ਚ ਆ ਗਏ ਹਨ।
ਰਹਾਉ ਤੀਨ ਭਉਨੇ ਲਪਟਾਏ ਰਹੀ।
ਇਹ ਮਾਇਆ ਜਿਹੜੀ ਹੈ ਤਿੰਨਾਂ ਲੋਕਾਂ ਦੇ ਵਿੱਚ ਭਵਨਾਂ 'ਚ ਲਪਟਾ ਰਹੀ, ਫਸਾ ਰਹੀ ਹੈ। ਬ੍ਰਹਮ ਲੋਕ, ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਏ।
ਕਾਚ ਕਰਮ ਨਾ ਜਾਤ ਸਹੀ।
ਜਿਹੜਾ ਕੱਚੇ ਸਕਾਮ ਕਰਮਾਂ ਨੂੰ ਕਰਨ ਵਾਲਾ ਹੈ ਉਹ ਤੋਂ ਬਚਿਆ ਨਹੀਂ ਜਾ ਸਕਦਾ। ਇਹ ਸਹੀ ਗੱਲ ਹੈ, ਨਿਸ਼ਚੈ ਕਰ ਲਓ। ਕੱਚੇ ਕਰਮਾਂ ਦੇ ਕਰਨੇ ਕਰਕੇ ਇਹਨਾਂ ਇਹ ਤੋਂ ਬਚਿਆ ਨਹੀਂ ਜਾਂਦਾ। ਇਹ ਸਹੀ ਕਰ ਲਓ, ਬਚ ਬਚਿਆ ਨਹੀਂ ਜਾ ਸਕਦਾ ਕਿਸੇ ਦੇ ਪਾਸੋਂ ਵੀ।
ਉਨਮਤ ਅੰਧ ਧੰਦ ਰਚਤ।
ਅਤੇ ਕਾਚ ਕਰਮ ਨਾ ਜਾਤ ਸਹੀ, ਕੱਚੇ ਕਰਮਾਂ ਵਾਲਿਆਂ ਤੋਂ ਇਹਨੂੰ ਇਹਨੂੰ ਜਾਣਿਆ ਨਹੀਂ ਜਾਂਦਾ ਸਹੀ ਨਿਸ਼ਚੈ ਕਰਕੇ, ਇਸ ਤੋਂ ਦੂਰ ਨਹੀਂ ਜਾਇਆ ਜਾ ਸਕਦਾ, ਇਹਦੇ ਵਿੱਚ ਹੀ ਫਸ ਜਾਂਦੇ ਹਨ।
ਉਨਮਤ ਅੰਧ ਧੰਦ ਰਚਤ।
ਉਨਮਤ ਕਮਲੇ ਹੋਏ ਰਹਿੰਦੇ, ਮਸਤ ਹੋ ਰਹਿੰਦੇ ਐ, ਅੰਧੇ ਧੰਦਿਆਂ ਦੇ ਵਿੱਚ ਪੈ ਕੇ
ਜੈਸੇ
ਰਚਿਤ ਰਚੇ ਰਹਿੰਦੇ ਹਨ ਹਰ ਵਕਤ ਧੰਦਿਆਂ ਦੇ ਅੰਧੇ ਅੰਨੇ ਹੋ ਕੇ ਧੰਦਿਆਂ ਵਿੱਚ।
ਜੈਸੇ ਮਹਾਸਾਗਰ ਹੋਹੇ।
ਜਿਸ ਪ੍ਰਕਾਰ ਵੱਡੇ ਸਮੁੰਦਰ ਦੇ ਵਿੱਚ ਜਹਾਜ਼ ਪੈ ਜਾਵੇ, ਜਦੋਂ ਉਹਦੇ 'ਚ ਲਹਿਰਾਂ ਜਦੋਂ ਆਉਂਦੀਆਂ ਹੈ ਹਵਾ ਦੇ ਨਾਲ, ਉਹ ਹੋਹੇ ਪੈਂਦੇ ਹੈ, ਧੱਕੇ ਪੈਂਦੇ ਹੈ, ਕਦੇ ਅਸਵਾਰ ਆਦਮੀਆਂ ਨੂੰ ਉਛਾਲੀ ਆਉਣ ਲੱਗ ਜਾਂਦੀ ਹੈ, ਕਦੇ ਮਰੋੜ ਲੱਗ ਜਾਂਦੇ, ਇਹੀ ਜਿਹੀ ਹਾਲਤ ਹੋ ਜਾਂਦੀ ਹੈ। ਇਸੇ ਪ੍ਰਕਾਰ
ਜੈਸੇ ਮਹਾਸਾਗਰ ਹੋਹੇ,
ਮਹਾਸਾਗਰ ਇਹ ਸਮੁੰਦਰ ਹੈ ਸੰਸਾਰ, ਇਹ ਬੁੱਧੀ ਰੂਪੀ ਜਹਾਜ਼ ਵਿੱਚ ਹੋਹੇ ਪੈਂਦੇ ਹੈ, ਜਾਂ ਕਾਮ ਦੇ ਅਤੀਸਾਰ ਲੱਗ ਜਾਂਦੇ ਹੈ, ਤੇ ਜਾਂ ਸਾਧ ਸੰਗਤ ਜੀ ਹੰਕਾਰ ਰੂਪੀ ਉੱਪਰ ਛਲ ਲੱਗ ਜਾਂਦੀ ਹੈ। ਇਹੋ ਜਿਹੇ ਧੱਕੇ ਵੱਜਦੇ ਹਨ ਇਹਨਾਂ ਦੇ।
ਉਧਰੇ ਹਰ ਸੰਤ ਦਾਸ,
ਜੋ ਹਰੀ ਦੇ ਸੰਤ ਭਗਤ ਹੋਏ ਹੈ, ਦਾਸਾ ਭਾਵ ਧਾਰਨ ਵਾਲੇ, ਉਹ ਇਹਨਾਂ ਤੋਂ ਬਚੇ ਹਨ।
ਕਾਟ ਦੀਨੀ ਜਮ ਕੀ ਫਾਸ।
ਉਹਨਾਂ ਦੀ ਮਹਾਰਾਜ ਸਾਹਿਬ ਜਮਾਂ ਦੀ ਫਾਹੀ ਕੱਟ ਦਿੱਤੀ ਹੈ ਮਿਹਰ ਕਰਕੇ।
ਪਤਿਤ ਪਾਵਨ ਨਾਮ ਜਾ ਕੋ,
ਜਿਸ ਪਰਮੇਸ਼ਰ ਦਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਉਸ ਦਾ ਹੀ Simran ਕਰ ਹੇ ਭਾਈ, ਇਹਨਾਂ ਦਾ ਵਿਕਾਰਾਂ ਦਾ ਤਿਆਗ ਕਰ ਦੇ।
ਸਿਮਰ ਨਾਨਕ ਓਹੇ।
ਉਹੀ ਪਰਮੇਸ਼ਰ ਉਧਾਰਨੇ ਵਾਲਾ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਉਸੇ ਦੀ ਸ਼ਰਨ ਪੈ ਕੇ ਮੁਕਤ ਹੋਵੇਂਗਾ। ਇਹ ਦੋ ਸ਼ਬਦ ਦੀ ਤਾਂ ਪੌੜੀਆਂ ਇਹਨਾਂ ਸਾਰੇ ਦਸ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤੇ ਹਨ ਜਿਹੜੇ ਪੜਤਾਲ ਦੇ ਹਨਗੇ। ਇੱਕ ਸੌ ਉਨਤਾਲੀ ਸਾਰੇ ਸ਼ਬਦ ਹਨ ਗੁਰੂ ਮਹਾਰਾਜ ਸਾਹਿਬ ਦੇ, ਤੇ ਤਿੰਨ ਪਹਿਲੇ ਪਾਤਸ਼ਾਹ ਦੇ ਹੈ, ਤੇਰਾਂ ਤੀਜੇ ਚੌਥੇ ਪਾਤਸ਼ਾਹ ਦੇ ਹੈ, ਸਾਰੇ ਇੱਕ ਸੌ ਪਚਵੰਜਾ ਸ਼ਬਦ ਹੁਣ ਇੱਥੋਂ ਤੱਕ ਹੋ ਗਏ। ਇਹ ਅੰਗ ਸਫਲੇ ਸਮਝੋ, ਕਿਤੇ ਉਹ ਨਾ ਸਮਝੋ ਵੀ ਐਵੇਂ ਲਿਖੇ ਹੋਏ ਹੈ।
ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਮ ਕੀ ਫਾਸ। ਪਤਿਤ ਪਾਵਨ ਨਾਮ ਜਾ ਕੋ, ਸਿਮਰ ਨਾਨਕ ਓਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।